ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਸੀਨੀਅਰ ਸੈਕੰਡਰੀ ਸਕੂਲ ਲੁਠੇੜੀ ਵਿਖੇ ਵਿਦਿਆਰਥੀਆਂ ਦੀ ਕੁਸ਼ਲਤਾ ਨੂੰ ਹੋਰ ਵਧਾਉਣ ਦੇ ਮੰਤਵ ਦੇ ਨਾਲ 60.6 ਲੱਖ ਰੁਪਏ ਦੀ ਰਾਸ਼ੀ ਦੇ ਨਾਲ ਉਸਾਰੀ ਆਧੁਨਿਕ ਭੌਤਿਕ ਵਿਗਿਆਨ, ਰਸਾਇਣਿਕ ਵਿਗਿਆਨ ਤੇ ਇਸ ਦੇ ਨਾਲ ਹੀ ਜੀਵ ਵਿਗਿਆਨ ਦੀਆਂ ਪ੍ਰਯੋਗਸ਼ਾਲਾਵਾਂ, ਖੇਡ ਮੈਦਾਨ, ਟਰੈਕ ਤੇ ਕਲਾਸਰੂਮਾਂ ਸਮੇਤ ਚਾਰ ਦੀਵਾਰੀ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਹਰਜੋਤ ਬੈਂਸ ਸਕੂਲ ਪਹੁੰਚੇ ਨੇ ਤਾਂ ਵਿਦਿਆਰਥੀਆਂ ਤੇ ਮਾਪਿਆਂ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਪੰਜਾਬ ਸਿੱਖਿਆ ਕ੍ਰਾਂਤੀ ਦੇ ਲਈ 7 ਅਪ੍ਰੈਲ ਦਾ ਦਿਨ ਸਿੱਖਿਆ ਦੇ ਖੇਤਰ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਵੇਗਾ, ਜਿਸ ਦੇ ਨਾਲ ਆਮ ਲੋਕਾਂ ਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਹਰ ਇੱਕ ਬੁਨਿਆਦੀ ਸਹੂਲਤ ਮਿਲੇਗੀ। ਉੱਥੇ ਹੀ ਨਵੀਆਂ ਪ੍ਰਯੋਗਸ਼ਾਲਾਵਾਂ, ਕਲਾਸਰੂਮਸ ਦੇ ਵਿੱਚ ਸੁਖਾਵੇਂ ਵਾਤਾਵਰਣ ਦੇ ਵਿੱਚ ਸਿੱਖਿਆ ਹਾਸਲ ਕਰਨ ਦਾ ਮੌਕਾ ਮਿਲੇਗਾ। ਉਹਨਾਂ ਕਿਹਾ ਕਿ ਮੁੱਖ ਮੰਤਰੀ ਮਾਨ ਦੀ ਅਗਵਾਈ ਵਾਲੀ ਭਗਵੰਤ ਮਾਨ ਸਰਕਾਰ ਆਪਣੀ ਵਚਨਬੱਧਤਾ ਨੂੰ ਨਿਭਾਉਂਦੇ ਹੋਏ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਦੇ ਭਵਿੱਖ ਨੂੰ ਸੁਰੱਖਿਅਤ ਬਣਾਉਣ ਦੇ ਮੰਤਵ ਦੇ ਨਾਲ ਹਰ ਇੱਕ ਠੋਸ ਕਦਮ ਚੁੱਕ ਰਹੀ ਹੈ। ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੇ ਤਹਿਤ 12,000 ਤੋਂ ਵੱਧ ਸਰਕਾਰੀ ਸਕੂਲਾਂ ਨੂੰ ਸਫਲਤਾਪੂਰਵਕ ਅਪਗ੍ਰੇਡ ਕੀਤਾ ਜਾ ਰਿਹਾ ਹੈ। ਇਸ ਪਹਿਲਕਦਮੀ ਦੇ ਤਹਿਤ ਸੂਬੇ ਦੇ ਸਕੂਲਾਂ ਨੂੰ ਸਰਵੋਤਮ ਵਿੱਦਿਅਕ ਮਿਆਰਾਂ ਦੇ ਹਾਣੀ ਬਣਾਉਣ ਦੇ ਲਈ ਕਲਾਸਰੂਮ, ਬੁਨਿਆਦੀ ਢਾਂਚਾ ਤੇ ਡਿਜੀਟਲ ਸਿਖਲਾਈ ਸਹੂਲਤਾਂ ਦਾ ਆਧੁਨਿਕੀਕਰਨ ਕੀਤਾ ਜਾ ਰਿਹਾ ਹੈ। ਇਸੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਮਾਨ ਸਰਕਾਰ ਆਪਣੇ ਹਰ ਇੱਕ ਵਾਅਦੇ ਨੂੰ ਨਿਭਾਉਣ ਦੇ ਲਈ ਵਚਨਬੱਧ ਹੈ ਤੇ ਉਸੇ ਤਹਿਤ ਲਗਾਤਾਰ ਉਪਰਾਲੇ ਹੋ ਰਹੇ ਨੇ।
ਪਾਰਟੀ ਸਰਦਾਰ ਵੀਰ ਦਵਿੰਦਰ ਸਿੰਘ ਜੀ ਬੱਲਾ, ਸ਼੍ਰੀ ਪ੍ਰੇਮ ਕੁਮਾਰ ਮਿੱਤਲ ਜੀ, ਪ੍ਰਿੰਸੀਪਲ ਸਾਹਿਬਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੁਠੇੜੀ ਸ਼੍ਰੀਮਤੀ ਇੰਦਰਜੀਤ ਕੌਰ ਜੀ, BNO ਸਾਹਿਬ ਸਰਦਾਰ ਬਲਵੰਤ ਸਿੰਘ। ਆਪਣੀ ਆਪਣੀ ਸੀਟ ਗ੍ਰਹਿਣ ਕਰ ਲਓ, ਅੱਛਾ ਲੱਗਦਾ ਹੈ। ਮਿਹਨਤ, ਅਦਬ ਅਤੇ ਹਲੀਮੀ ਨਾਲ ਸੂਰਜੀ ਹਸੀ। ਡੀਸੀ ਸਾਹਿਬ ਰੋਪੜ ਸਰਦਾਰ ਸ਼੍ਰੀ ਵਰਜਿਤ ਵਾਲੀਆ ਜੀ।
ਚਾਰਜਿਸ ਲਈ ਜਾਂਦੇ ਨੇ, ਉਸ ਚੀਜ਼ ਨੂੰ ਤੁਸੀਂ ਕਿਵੇਂ
ਤਿੰਨ ਲੈਬਸ ਇੱਥੇ ਨਵੀਆਂ ਬਣੀਆਂ ਤੇ ਹਾਈ ਕੁਆਲਿਟੀ ਲੈਬਸ ਹੈ ਜੋ ਪਹਿਲਾਂ ਨਹੀਂ ਸੀ, ਤੇ ਹੁਣ ਬੱਚਿਆਂ ਨੂੰ ਜਿਹੜਾ ਹੈ ਉਹਨਾਂ ਦੀ ਅਕੈਡਮਿਕ ਐਕਸਲੈਂਸ ਦਾ ਬਹੁਤ ਫਾਇਦਾ ਹੋਊਗਾ।
ਸਰ, ਪੰਜਾਬ ਦੇ ਸਕੂਲਾਂ ਦਾ ਦਿੱਲੀ ਮਾਡਲ ਦੇ ਸਕੂਲਾਂ ਵਾਂਗੂ ਬਾਕੀ ਸੂਬਿਆਂ 'ਚ ਵੀ ਉਦਾਂ ਹੀ ਨਾਮ ਹੋਊਗਾ ਜਿੱਦਾਂ ਤੁਸੀਂ ਕੰਮ ਕਰ ਰਹੇ ਹੋ?
ਦੇਖੋ ਜੀ, ਮੈਂ ਕਹਿੰਦਾ ਕਿ ਨਾਮ ਬੱਚੇ ਤੁਹਾਡੇ ਕਰਨਗੇ, ਸਾਡਾ ਕੰਮ ਹੈ ਕਰਮ ਕਰਨਾ, ਅਸੀਂ ਕਰਮ ਕਰ ਰਹੇ ਹਾਂ। ਤੁਹਾਡੇ ਸਾਹਮਣੇ ਤੁਸੀਂ ਵੀ ਆ ਕੇ ਦੇਖਿਆ, ਨਵੀਂ ਦੀਵਾਰ ਬਣੀ ਹੈ, ਤੁਸੀਂ ਵੀ ਲੋਕਲ ਹੋਵੋਗੇ ਆਸ-ਪਾਸ। ਤੇ ਮੈਂ ਫਿਰ ਬੜੀ ਨਿਮਰਤਾ ਦੇ ਨਾਲ ਕਹਿ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਸਾਰੇ ਸਕੂਲ ਠੀਕ ਹੋ ਗਏ, ਜੇ ਕਿਤੇ ਵੀ ਕਮੀ ਹੈ ਦੱਸੋ, ਉਸ ਨੂੰ ਹੋਰ ਬੈਟਰ ਕਰਨਾ, ਪਰ ਗੱਲ ਤਾਂ ਕਰੀਏ ਵਿੱਦਿਆ ਦੀ, ਗੱਲ ਤਾਂ ਕਰੀਏ ਸਿੱਖਿਆ ਦੀ।
ਕਿਸ ਤਰ੍ਹਾਂ ਦੇਖਦੇ ਆ ਸ਼ੁਰੂਆਤ ਕੀਤੀ ਗਈ, ਅੱਜ ਤਿਉਹਾਰ ਦੇ ਤੌਰ ਤੇ ਇਸ ਚੀਜ਼ ਨੂੰ ਮਨਾਇਆ ਜਾ ਰਿਹਾ ਹੈ? ਕਿਤੇ ਉੜਦੇ ਪੰਜਾਬ ਦੀ ਗੱਲ ਕੀਤੀ ਜਾਂਦੀ ਸੀ, ਕਿਤੇ ਪੜ੍ਹਦੇ ਪੰਜਾਬ ਦੀ ਗੱਲ ਕਰ ਰਹੇ ਹੋ।
ਮੈਂ ਸਭ ਤੋਂ ਪਹਿਲਾਂ ਤਾਂ ਦੋਵੇਂ ਹੱਥ ਜੋੜ ਕੇ ਆਪ ਸਭ ਦਾ ਧੰਨਵਾਦ ਕਰਦਾ, ਸਾਰੇ ਚਮਕੌਰ ਸਾਹਿਬ ਦੀ ਮੀਡੀਆ ਦੇ ਸਾਥੀਆਂ ਦਾ, ਪ੍ਰਿੰਟ ਜਰਨਲਿਸਟਾਂ ਦਾ, ਮੀਡੀਆ ਜਰਨਲਿਸਟਾਂ ਦਾ, ਸਭ ਤੁਸੀਂ ਪਹੁੰਚੇ ਹੋ ਸਾਡੇ ਸਕੂਲ ਸਿੱਖਿਆ ਵਿਭਾਗ ਦੇ ਸੱਦੇ ਦੇ ਉੱਤੇ ਤੇ ਇਹ ਜਿਹੜੀ ਪੰਜਾਬ ਸਿੱਖਿਆ ਕ੍ਰਾਂਤੀ ਦੇ ਤੁਸੀਂ ਵੀ ਅੱਜ ਗਵਾਹ ਬਣੇ ਹੋ। ਅੱਜ ਲਗਭਗ 350 ਸਕੂਲਾਂ ਦੇ ਵਿੱਚ ਸਾਡੇ ਵੱਖ-ਵੱਖ ਮਾਨਯੋਗ ਵਿਧਾਇਕ ਸਾਹਿਬਾਨ, ਸਾਡੇ ਮਾਨਯੋਗ ਮੰਤਰੀ ਸਾਹਿਬਾਨ, ਸਾਡੇ ਸਰਪੰਚ ਸਾਹਿਬਾਨ, ਮੇਅਰ ਸਾਹਿਬਾਨ, ਡਿਪਟੀ ਮੇਅਰ ਸਾਹਿਬਾਨ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬਾਨ, ਉਹ ਖੁਦ ਨਵਾਂ ਸ਼ਹਿਰ ਦੇ ਵਿੱਚ ਉਹ ਸਕੂਲ ਨੂੰ ਅਰਪਣ ਕਰਕੇ ਆਏ ਨੇ, ਲੋਕ ਅਰਪਣ ਕਰਕੇ ਆਏ ਨੇ। ਤੁਸੀਂ ਆਪ ਦੇਖਿਆ ਅੱਜ ਚਮਕੌਰ ਸਾਹਿਬ ਦੇ ਹਲਕੇ ਦੇ ਸਕੂਲ ਦੇ ਵਿੱਚ ਅਸੀਂ ਆਏ ਹਾਂ, ਲਗਭਗ 63 ਲੱਖ ਰੁਪਏ ਦੇ ਲਗਭਗ ਕੰਮ ਹੋਏ ਹੈ ਤੇ ਹਜੇ ਹੋਰ ਬਹੁਤ ਸਾਰੇ ਜਿਹੜੇ ਐਡਵਾਂਸਮੈਂਟਸ ਹੈ ਉਹ ਚੱਲ ਰਹੇ ਹੈ। ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਜਿਹੜੇ 350 ਦੇ ਲਗਭਗ ਸਕੂਲ ਹੈ, ਪੰਜਾਬ ਦੇ ਉਹਨਾਂ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਜਿੱਥੇ ਸਭ ਤੋਂ ਵੱਧ ਸਕੂਲ ਹੈ, ਫਿਰ ਪਿੰਡ ਛੋਟੇ ਨੇ ਤੇ ਹਰ ਪਿੰਡ ਪ੍ਰਾਇਮਰੀ ਸਕੂਲ ਹੈ। ਤੇ ਮੈਨੂੰ ਬੜੇ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਮਾਨਯੋਗ ਵਿਧਾਇਕ ਸਾਹਿਬਾਨ ਦੇ ਸਾਥ ਦੇ ਸਦਕਾ ਇਨੀ ਅਗਲੇ 50 ਦਿਨਾਂ 'ਚ 200 ਸਕੂਲਾਂ 'ਚ ਕੰਮ ਹੋਇਆ ਤੇ ਰੋਜ਼ ਤੁਹਾਨੂੰ ਇਹ ਲਿਸਟ ਦਿੰਦੇ ਰਹਿਣਗੇ। ਤੁਸੀਂ ਵੀ ਨਾਲ ਜਾ ਕੇ ਦੇਖੋ, ਕਿਤੇ ਚਾਰ ਦੀਵਾਰੀ ਬਣੀ ਹੈ, ਕਿਤੇ ਕਮਰਾ ਬਣਿਆ, ਤੇ ਪਿੰਡ ਵਾਲਿਆਂ ਤੋਂ ਵੀ ਪੁੱਛ ਸਕਦੇ। ਜਿਵੇਂ ਇੱਥੇ ਦੇ ਸਰਪੰਚ ਸਾਹਿਬ ਨੂੰ ਮੈਂ ਪੁੱਛਿਆ ਕਿ ਤੁਸੀਂ ਵੀ ਉਦੋਂ ਨਾਲ ਸੀਗੇ ਵੀ ਦੱਸੋ, ਉਹਨਾਂ ਨੇ ਹਾਂ ਫਰਕ ਹੈ। ਹਜੇ ਇਸ ਸਫ਼ਰ ਨੂੰ ਹੋਰ ਅੱਗੇ ਲੈ ਕੇ ਜਾਣਾ ਹੈ, ਇਸ ਸਕੂਲ ਨੂੰ ਹੋਰ ਵਧੀਆ ਬਣਾਉਣਾ ਹੈ। ਆਪ ਸਭ ਦੇ ਸਾਥ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ।
ਵੈਸੇ ਅਫੋਰਡੇਬਲ ਐਜੂਕੇਸ਼ਨ ਦੇ ਤੌਰ ਦੇ ਉੱਤੇ ਜੇਕਰ ਦੇਖਿਆ ਜਾਵੇ ਤਾਂ ਵੱਡੀ ਉਪਲਬਧੀ ਦੇ ਤੌਰ ਤੇ।
ਨਾਮ ਮਹਿਕਪ੍ਰੀਤ ਕੌਰ ਹੈ, ਮੈਂ 9th class ਵਿੱਚ ਪੜ੍ਹਦੀ ਹਾਂ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ, ਉਹਨਾਂ ਨੇ ਸਾਡੇ ਸਕੂਲ ਨੂੰ ਬਹੁਤ ਵਧੀਆ ਬਣਾਇਆ ਹੈ। ਇੱਥੇ ਬਹੁਤ ਵਧੀਆ ਪਲੇਅ ਗਰਾਊਂਡ ਹੈ ਸਾਡੇ ਖੇਡਣ ਲਈ ਅਤੇ ਬਹੁਤ ਵਧੀਆ ਹਾਲ ਬਣੇ ਹੋਇਆ ਹੈ ਅਤੇ ਬਹੁਤ ਸਾਰੀਆਂ ਕਲਾਸਰੂਮਸ ਹਨ ਅਤੇ ਬਹੁਤ ਵਧੀਆ ਉਰੇ ਟੀਚਰ ਪੜ੍ਹਾਉਂਦੇ ਨੇ। ਉਰੇ ਇੱਕ ਲਾਇਬ੍ਰੇਰੀ ਵੀ ਬਣਾਈ ਹੋਈ ਹੈ ਜਿੱਥੇ ਅਸੀਂ ਰੋਜ਼ ਪੜ੍ਹਨ ਜਾਂਦੇ ਹਾਂ। ਉਰੇ ਬਹੁਤ ਵਧੀਆ ਪੜ੍ਹਾਉਂਦੇ ਨੇ ਟੀਚਰ।
ਮੇਰਾ ਨਾਮ ਗੁਰਸ਼ਰਨ ਸਿੰਘ ਹੈ, ਮੈਂ ਨੌਵੀਂ ਜਮਾਤ ਦਾ ਵਿਦਿਆਰਥੀ ਹਾਂ। ਸਿੱਖਿਆ ਕ੍ਰਾਂਤੀ ਅਧੀਨ ਸਾਡੇ ਸਕੂਲ 'ਚ ਕਈ ਲੈਬਾਂ ਬਣੀਆਂ ਹਨ, ਚਾਰ ਦੀਵਾਰੀ ਠੀਕ ਹੋਈ ਹੈ ਅਤੇ ਪਲੇਗਰਾਊਂਡ ਬਣੇ ਹਨ, ਕਈ ਸਾਇੰਸ ਲੈਬਾਂ ਬਣੀਆਂ ਹਨ, ਕਮਿਸਟਰੀ ਲੈਬ, ਫਿਜ਼ਿਕਸ ਲੈਬ ਆਦਿ ਬਣੀਆਂ ਹਨ। ਸਾਡੇ ਕਲਾਸਰੂਮਾਂ ਦੀ ਰਿਪੇਅਰ ਹੋਈ ਹੈ ਆਦਿ। ਮੈਂ ਇਸ ਤੋਂ ਕਹਿੰਦਾ ਹਾਂ ਕਿ ਇੱਥੇ ਸਾਡਾ ਸਕੂਲ ਵਿੱਚ ਬਹੁਤ ਜੀਅ ਲੱਗਦਾ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ।
ਮੇਰਾ ਨਾਮ ਜਸ਼ਨਪ੍ਰੀਤ ਕੌਰ ਹੈ। ਮੈਂ 9th class ਵਿੱਚ ਪੜ੍ਹਦੀ ਹਾਂ। ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਾਂਗੀ, ਉਹਨਾਂ ਨੇ ਸਾਡੇ ਸਕੂਲ ਵਿੱਚ ਬਹੁਤ ਸਾਰੇ ਸੁਧਾਰ ਕੀਤੇ ਹਨ, ਜਿਵੇਂ ਕਿ ਪਲੇਗਰਾਊਂਡ ਅਤੇ ਬਹੁਤ ਸਾਰੀ ਲੈਬਸ ਬਣਾਈਆਂ ਹਨ, ਜਿਵੇਂ ਕਿ ਲਾਇਬ੍ਰੇਰੀ। ਲਾਇਬ੍ਰੇਰੀ ਵਿੱਚ ਬਹੁਤ ਸਾਰੀਆਂ ਵਧੀਆ ਵਧੀਆ ਬੁੱਕਸ ਹਨ ਅਤੇ ਅਸੀਂ ਉਹਨਾਂ ਨੂੰ ਰੀਡ ਕਰਦੇ ਹਾਂ ਅਤੇ ਸਕੂਲ ਵਿੱਚ ਹਾਲ ਅਤੇ ਸਾਇੰਸ ਲੈਬ, ਸਾਰਾ ਕੁਛ, ਕੰਪਿਊਟਰ ਲੈਬ ਬਣਾਇਆ ਹੋਇਆ ਹੈ ਅਤੇ ਇਸ ਸਕੂਲ ਦੇ ਟੀਚਰਸ ਬਹੁਤ ਹੈਲਪਫੁਲ ਹਨ ਅਤੇ thank you.
Singh, ਪਿੰਡ ਕਾਲਾ ਮਾਜਰਾ। ਸਾਡੇ ਉਰੇ ਚਾਰ ਪੋਤੀਆਂ ਪੜ੍ਹਦੀਆਂ ਮੇਰੀਆਂ ਉਰੇ, ਤੇ ਸਕੂਲ ਦਾ ਪ੍ਰਬੰਧ ਬਹੁਤ ਵਧੀਆ। ਉਰੇ ਪੜ੍ਹਾਈ ਬਹੁਤ ਵਧੀਆ ਹੁੰਦੀ ਹੈ, ਟੀਚਰ ਬਹੁਤ ਵਧੀਆ ਟੀਚਰ ਆ ਉਰੇ, ਤੇ ਉਰੇ ਸਾਰੇ ਸਹੂਲਤਾਂ ਬੱਚਿਆਂ ਨੂੰ ਸਹੂਲਤਾਂ ਸਾਰਿਆਂ ਦੀਆਂ। ਗਰਾਊਂਡ ਬਹੁਤ ਵਧੀਆ ਤੇ ਅਧਿਆਪਕ ਬਹੁਤ ਵਧੀਆ ਜੀ ਉਰੇ।
ਲਾਇਬ੍ਰੇਰੀ ਸਿਸਟਮ ਵੀ ਵਧੀਆ, ਸਾਰਾ ਕੁਛ ਠੀਕ ਠਾਕ ਹੈ ਜੀ, ਐਨ ਬਹੁਤ ਵਧੀਆ ਜੀ। ਸਭ ਨਾਲੋਂ ਵਧੀਆ ਸਕੂਲ ਹੈ ਇੱਧਰ, ਸਮਾਰਟ ਸਕੂਲ। ਸਰਕਾਰ ਦਾ ਬਹੁਤ ਧੰਨਵਾਦ, ਇਹਨਾਂ ਨੇ ਬਹੁਤ ਵਧੀਆ ਉਪਰਾਲੇ ਕਰਕੇ ਸਕੂਲਾਂ ਦੀ ਵਧੀਆ ਦੇਖਭਾਲ ਕੀਤੀ ਗਈ ਹੈ ਜੀ।
ਸਾਚਾ ਪਿੰਡ ਰਾਮਗੜ੍ਹ ਤੋਂ ਆ। ਮੈਂ ਇਸ ਸਕੂਲ ਦੇ ਵਿੱਚ ਪਹਿਲੀ ਤੋਂ ਲੈ ਕੇ ਪੜ੍ਹਿਆ ਆ 8ਵੀਂ 10ਵੀਂ ਤੱਕ। ਪਰ ਇਹ ਸਕੂਲ ਜਿਹੜਾ ਸੀਗਾ, ਇਹ ਸਕੂਲ ਦੋ ਕਮਰਿਆਂ ਦਾ ਸਕੂਲ ਸ਼ੁਰੂ ਹੋਇਆ ਤੇ ਅੱਜ ਇਹ ਕਿੱਡੀ ਵੱਡੀ ਚਾਰੇ ਪਾਸੇ ਬਿਲਡਿੰਗ ਹੈਗੀ ਆ, ਜਿਹੜੀ ਕਿ ਹੁਣ ਜਿਹਦੇ ਵਿੱਚ ਲੈਬੋਰਟਰੀਜ਼ ਵੀ ਹੈਗੀਆਂ ਨੇ। ਜਦ ਕਿ ਮੈਨੂੰ ਇਹ ਸਕੂਲ ਇਸ ਕਰਕੇ ਛੱਡ ਕੇ ਜਾਣਾ ਪਿਆ ਸੀ ਕਿਉਂਕਿ ਉਦੋਂ ਇੱਥੇ 10ਵੀਂ ਦੀਆਂ ਲੈਬੋਰਟਰੀਜ਼ ਨਹੀਂ ਸੀਗੀਆਂ। ਅੱਜ ਇੱਥੇ ਲੈਬੋਰਟਰੀਜ਼ ਇੰਨੀਆਂ ਵਧੀਆ ਲੈਬੋਰਟਰੀਜ਼ ਬਣੀਆਂ, ਸਾਰਾ ਕੁਝ ਹੋ ਗਿਆ। ਬਾਕੀ ਹੁਣ ਜਿਹੜੀ ਗਵਰਨਮੈਂਟ ਇਨੀਸ਼ੀਏਟਿਵ ਲੈ ਰਹੀ ਆ, ਲਿਆ ਜਿਹੜਾ ਇਹਨਾਂ ਨੇ ਕਿ ਵੀ ਬਾਉਂਡਰੀ ਵਾਲ, ਪਲੇ ਗਰਾਊਂਡ ਤੇ ਹੋਰ ਜਿਹੜੇ ਨਵੀਆਂ ਲੈਬਸ, ਉਹ ਸਾਰਾ ਬਹੁਤ ਵਧੀਆ ਹੈਗਾ, ਬੱਚਿਆਂ ਦੀ ਡਿਵੈਲਪਮੈਂਟ ਵਾਸਤੇ ਬੜਾ ਅੱਛਾ ਹੈਗਾ ਆ। ਪਰ ਇੱਕ ਚੀਜ਼ ਮੈਂ ਜ਼ਰੂਰ ਕਹੂੰਗਾ ਕਿ ਅਗਰ ਸਕਿੱਲ ਡਿਵੈਲਪਮੈਂਟ ਨੂੰ ਵੀ ਥੋੜ੍ਹਾ ਜਿਹਾ ਇਹਦੇ ਵਿੱਚ ਹੁਲਾਰਾ ਦੇਵੇ ਗਵਰਨਮੈਂਟ, ਤਾਂ ਬੱਚੇ ਉਹ ਘੱਟੋ ਘੱਟ ਆਪਣਾ ਕੰਮ ਤਾਂ ਕੋਈ ਨਾ ਕੋਈ ਸ਼ੁਰੂ ਕਰ ਸਕਦੇ ਆ। ਜੇ ਨੌਕਰੀ ਨਹੀਂ ਵੀ ਮਿਲੂਗੀ ਤਾਂ ਵੀ ਉਹਨਾਂ ਦਾ ਸਰਵਾਈਵਲ ਬਹੁਤ ਵਧੀਆ ਰਹੇਗਾ।
ਪ੍ਰੀਤ ਕੌਰ ਹੈ ਜੀ। ਮੈਂ ਪਿੰਡ ਰਾਮਗੜ੍ਹ ਦੀ ਵਾਸੀ ਹਾਂ। ਮੇਰਾ ਬੇਟਾ ਨੌਵੀਂ ਕਲਾਸ ਵਿੱਚ ਪੜ੍ਹਦਾ ਹੈ ਜੀ। ਮੈਂ ਆਪਣੇ ਵੱਲੋਂ ਸ਼੍ਰੀ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਸਾਡੇ ਲੁਠੇੜੀ ਸਕੂਲ ਵਿੱਚ ਜਿਵੇਂ ਪਲੇਗਰਾਊਂਡ ਬਣਿਆ ਹੈ ਜੀ, ਅਧਿਆਪਕ ਬਹੁਤ ਵਧੀਆ ਸਾਥ ਦੇ ਰਹੇ ਨੇ, ਬਹੁਤ ਵਧੀਆ ਪੜ੍ਹਾਉਂਦੇ ਆ ਜੀ ਬੱਚਿਆਂ ਨੂੰ ਜੀ। ਬਾਕੀ ਜੀ ਹਰ ਇੱਕ ਮਤਲਬ ਲੈਵਲ 'ਤੇ ਬੱਚੇ ਭਾਗ ਲੈ ਰਹੇ ਹੈ ਜੀ। ਕੋਈ ਵੀ ਹੈ, ਚਾਹੇ ਮੈਥਮੈਟਿਕਸ ਹੈ ਜੀ, ਕੋਈ ਵੀ ਮਤਲਬ ਸਾਇੰਸ ਵਾਲਾ ਜੀ, ਉਹਦੇ ਵਿੱਚ ਬਹੁਤ ਵਧੀਆ ਜੀ ਅੱਗੇ ਵੱਧ ਕੇ ਹਿੱਸਾ ਲੈ ਰਹੇ ਹਨ। ਇਹ ਸਕੂਲ ਵੱਧ ਤੋਂ ਵੱਧ ਤਰੱਕੀ ਵੀ ਕਰ ਰਿਹਾ ਹੈ ਜੀ। ਬਹੁਤ ਵਧੀਆ ਸਕੂਲ ਹੈ ਜੀ। ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ। Thank you.
ਮੈਂ ਹਰਵੰਸ ਸਿੰਘ, ਪਿੰਡ ਰੁੜਕੀ ਹੀਰਾਂ। ਸਾਡੇ ਬੱਚੇ ਇਸ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਠੇੜੀ ਵਿੱਚ ਪੜ੍ਹਦੇ ਹਨ, ਜੋ ਕਿ ਅੱਜ ਤੋਂ 10 ਸਾਲ ਪਹਿਲਾਂ ਤੇ ਹੁਣ ਦੇ ਮੌਸਮ ਵਿੱਚ ਬਹੁਤ ਫਰਕ ਪਿਆ ਹੈ ਜੀ। ਜੋ ਆਪਣੇ ਟੀਚਰ ਤੇ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨਾਂ ਨੇ ਬਹੁਤ ਹੀ ਵਧੀਆ ਯੋਗਦਾਨ ਪਾਉਂਦੇ ਆ, ਜੋ ਬੱਚਿਆਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਆ। ਜੋ ਅੱਜ ਤੋਂ 10 ਸਾਲ ਪਹਿਲਾਂ ਕੁਝ ਹੋਰ ਸੀ, ਹੁਣ ਸਮੇਂ ਦੇ ਮੁਤਾਬਕ ਔਰ ਬਦਲ ਰਿਹਾ ਜੀ। ਜੋ ਲੈਬਾਂ ਸੀ ਔਰ ਜੋ ਸਟਾਫ ਸਾਡਾ ਮਿਹਨਤ ਕਰ ਰਿਹਾ ਹੈ, ਇਸ ਨਾਲ ਸਾਡੇ ਬੱਚੇ ਨਾਲ ਦੀ ਮਿਹਨਤ ਵਿੱਚ ਬਹੁਤ ਫਰਕ ਪਿਆ ਜੀ। ਇਹ ਸਰਕਾਰੀ ਸਕੂਲ ਵਿੱਚ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਠੇੜੀ ਵਿੱਚ ਜੋ ਬੱਚੇ ਪੜ੍ਹਦੇ ਹਨ, ਉਹ ਗਾਹਾਂ ਗਾਹਾਂ ਬਹੁਤ ਮਿਹਨਤ ਕਰਦੇ ਹਨ। ਇਸ ਲਈ ਹਮ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।